YouTube ਲਈ ਕੀ ਹਾਲ ਸਾਰੇ? ਆਸ ਕਰਦੀ ਹਾਂ ਕਿ ਸਭ ਵਧੀਆ ਹੋਵੋਗੇ, ਪ੍ਰਮਾਤਮਾ ਵਧੀਆ ਰੱਖੇ। ਤੇ ਸਵਾਗਤ ਹੈ ਜੀ ਤੁਹਾਡਾ ਜੱਸੀ ਸਿੱਧੂ 3829 YouTube channel ਤੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ, ਵੀਡੀਓ ਤੁਹਾਡੇ ਸੁਣਨ ਵਾਲੀ ਹੈ, ਜਰੂਰ ਸੁਣ ਕੇ ਜਾਇਓ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਤੇ ਆਪਣੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਜਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਜਿਹੜੀ ਮੇਰੀ ਵੀਡੀਓ ਆ ਇਹ ਕਿੱਦਾਂ ਦੀ ਲੱਗੀ ਜਾਂ ਤੁਹਾਡੇ ਕੁਛ ਮੇਰੀਆਂ ਗੱਲਾਂ 'ਚੋਂ ਪੱਲੇ ਪੈਂਦਾ ਜਾਂ ਨਹੀਂ ਪੈਂਦਾ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ। ਅੱਜ ਦੀ ਵੀਡੀਓ ਆਪਾਂ ਇਸ ਟੌਪਿਕ ਤੇ ਬਣਾਉਣ ਲੱਗੇ ਹਾਂ ਵੀ ਜਿਵੇਂ ਮੰਨ ਲਓ ਕੋਈ ਵੀ ਬੰਦਾ ਜਾਂ ਬੁੜੀ, ਕਈ ਲੋਕ ਮੈਨੂੰ ਪੁੱਛਦੇ ਰਹਿੰਦੇ ਵੀ ਤੁਹਾਨੂੰ YouTube ਤੋਂ ਜਾਂ Facebook ਤੋਂ ਕੋਈ ਇਨਕਮ ਵਗੈਰਾ ਆਉਂਦੀ ਆ ਜਾਂ ਨਹੀਂ ਆਉਂਦੀ। ਅੱਜ ਆਪਾਂ ਉਸ ਮੁੱਦੇ ਤੇ ਗੱਲ ਕਰਦੇ ਹਾਂ ਤੇ ਮੈਂ ਕਹਿ ਦਿੰਨੀ ਵੀ ਹਜੇ ਨਾ ਤਾਂ ਮੈਨੂੰ YouTube ਤੋਂ ਕੋਈ ਇਨਕਮ ਨਾ ਆਉਂਦੀ ਆ, ਨਾ Facebook ਤੋਂ ਆਉਂਦੀ ਆ। ਤੇ ਅਕਸਰ ਹੀ ਮੈਨੂੰ ਲੋਕ ਕਹਿ ਦਿੰਦੇ ਆ ਵੀ ਤੂੰ ਫਿਰ ਇੰਨੀ ਕੁੱਤੇ ਭਕਾਈ ਕਰਦੀ ਆ, ਵੀ ਤੂੰ ਇੰਨਾ ਕਿਉਂ ਸਿਰ ਖਪਾਉਂਦੀ ਜੇ ਤੈਨੂੰ ਨਾ YouTube ਕੁਛ ਦਿੰਦਾ ਨਾ Facebook। ਮੈਂ ਕਿਹਾ ਮੈਨੂੰ ਪਰਮਾਤਮਾ ਤੇ ਵੀ ਵਿਸ਼ਵਾਸ ਆ, ਮੈਨੂੰ ਮੇਰੀ ਮਿਹਨਤ ਤੇ ਵੀ ਯਕੀਨ ਆ, ਮੈਨੂੰ YouTube ਵੀ ਬਹੁਤ ਕੁਛ ਦਊ, ਮੈਨੂੰ Facebook ਵੀ ਬਹੁਤ ਕੁਛ ਦਊ, ਪਰ ਮਿਹਨਤ ਕਰਨੀ ਪੈਂਦੀ ਆ। ਦੇਖੋ, ਆਪਾਂ ਜੱਟ ਜ਼ਿਮੀਂਦਾਰ ਦੇ ਖੇਤ ਦਿਹਾੜੀ ਜਾਂਦੇ, ਜੇ ਆਪਾਂ ਜੱਟ ਜ਼ਿਮੀਂਦਾਰ ਦੇ ਖੇਤ ਜਾ ਕੇ, ਕਿਸਾਨ ਦੇ ਖੇਤ ਜਾ ਕੇ ਉੱਥੇ ਕੰਮ ਨਾ ਕਰਾਂਗੇ, ਉੱਥੇ ਮਿਹਨਤ ਨਾ ਕਰਾਂਗੇ, ਜਿਹੜੇ ਉਹਨੇ ਆਪਾਂ ਨੂੰ ਕੰਮ ਦਿੱਤੇ ਆ, ਜਿਹੜੇ ਉਹਨੇ ਆਪਾਂ ਨੂੰ ਦੱਸੇ ਹੁੰਦੇ ਆ ਰੂਲ ਵੀ ਆਹ ਆਹ ਰੂਲ ਤੁਸੀਂ ਵਰਤਣੇ ਆ, ਆਹ ਕੰਮ ਤੁਸੀਂ ਸਾਡੇ ਖੇਤ 'ਚ ਕਰਨਾ, ਤੇ ਆਪਾਂ ਉਹਨਾਂ ਗੱਲਾਂ ਨੂੰ ਫੋਲੋ ਨਾ ਕਰਾਂਗੇ, ਆਪਾਂ ਜੱਟ ਜ਼ਿਮੀਂਦਾਰ ਦੇ ਖੇਤ 'ਚ ਜਾ ਕੇ, ਕਿਸਾਨ ਦੇ ਖੇਤ 'ਚ ਆਪਾਂ ਕੰਮ ਨਾ ਕਰਾਂਗੇ ਤੇ ਆਪਾਂ ਨੂੰ ਦਿਹਾੜੀ ਕਿਵੇਂ ਦੇਊਗਾ? ਜੇ ਆਪਾਂ ਮਿਹਨਤ ਕਰਾਂਗੇ ਤਾਂ ਅਗਲਾ ਦਿਹਾੜੀ ਦਊਗਾ, ਚਾਹੇ ਲੇਟ ਦੇਵੇ, ਚਾਹੇ ਪਹਿਲਾਂ ਦਿਹਾੜੀ ਦੇ ਦੇਵੇ, ਚਾਹੇ ਉਹ ਦੂਜਾ ਨਹੀਂ ਆਪਾਂ ਨੂੰ 4 ਦਿਨ ਬਾਅਦ 'ਚ ਕਦੋਂ ਵੀ ਮੰਨ ਲਓ ਆਪਾਂ ਨੂੰ ਉਹਨੂੰ ਯਾਦ ਹੁੰਦਾ ਵੀ ਇਹ ਬੰਦੇ ਨੇ ਮਿਹਨਤ ਕੀਤੀ ਹੈ ਮੇਰੇ ਖੇਤ ਤੇ ਮੈਂ ਇਹਨੂੰ ਮਿਹਨਤ ਦਾ ਫਲ ਇਹਦਾ ਦੇਣਾ ਹੀ ਦੇਣਾ, ਇਹਦੀ ਮਿਹਨਤ ਦੇਣੀ ਆ ਮੈਂ, ਉਹਦੇ ਯਾਦ ਹੁੰਦੀ ਹੈ, ਹਨਾ। ਇਹੀ ਹਿਸਾਬ ਆਪਣਾ ਫੇਸਬੁੱਕ YouTube ਤੇ ਆ। ਇਹਨਾਂ ਨੂੰ ਵੀ ਪਤਾ, ਫੇਸਬੁੱਕ ਨੂੰ ਵੀ ਪਤਾ, YouTube ਨੂੰ ਵੀ ਪਤਾ ਵੀ ਮਿਹਨਤ ਬੰਦਾ ਕਰਦਾ ਤੇ ਮੈਂ ਮਤਲਬ ਕਿ ਜਿਹੜੀ ਇਹਦੀ ਮਿਹਨਤ ਦੀ ਕਮਾਈ ਆ ਇਹਨੂੰ ਦੇਣੀ ਹੀ ਦੇਣੀ ਆ। ਠੀਕ ਆ, ਇਹ ਸਮਾਂ ਹੁੰਦਾ, ਕੁਛ ਸਮਾਂ ਲੱਗ ਜਾਂਦਾ ਆਪਾਂ ਨੂੰ ਮਿਹਨਤ ਕਰਦਿਆਂ ਨੂੰ। ਐਂ ਨਹੀਂ ਹੁੰਦਾ ਵੀ ਆਪਾਂ ਜੱਟ ਦੇ ਘਰੇ ਜਾ ਕੇ ਖੜ੍ਹ ਗਏ ਤੇ ਉਹਨੇ ਆਪਾਂ ਨੂੰ ਪੈਸੇ ਫੜਾ ਤੇ ਤੇ ਪੁੱਠੇ ਮੋੜਤਾ, ਇਹ ਗੱਲ ਨਹੀਂ ਹੁੰਦੀ। ਹੁਣ ਤੁਸੀਂ ਐਂ ਲਾ ਲਓ ਵੀ ਪਹਿਲਾਂ ਜੱਟ ਜ਼ਿਮੀਂਦਾਰ ਕਣਕ ਬੀਜਦਾ, ਕਣਕ ਬੀਜ ਕੇ ਉਹਨੂੰ ਵੱਢਦਾ, ਉਹਨੂੰ ਵੱਢ ਕੇ ਮੰਡੀ 'ਚ ਸੁੱਟਦਾ, ਉਹਨੂੰ ਮੰਡੀ 'ਚੋਂ ਫਿਰ ਬੋਰੀਆਂ 'ਚ ਭਰਦਾ, ਫਿਰ ਉਹ ਕਿਤੇ ਪੈਸਿਆਂ ਦਾ ਹੱਕਦਾਰ ਹੁੰਦਾ। ਇਹੀ ਹਿਸਾਬ ਉਹਦਾ ਝੋਨੇ ਦਾ। ਫਿਰ ਉਹ ਝੋਨੇ ਦੀ ਫਸਲ 'ਤੇ ਆ ਜਾਂਦਾ। ਝੋਨੇ ਦੀ ਫਸਲ ਦੀ ਪਹਿਲਾਂ ਪਨੀਰੀ ਬੀਜਦਾ ਕਿਸਾਨ, ਪਨੀਰੀ ਬੀਜ ਕੇ ਫਿਰ ਉਹਦੇ 'ਤੇ ਰੇਹਾਂ ਸਪਰੇਆਂ ਪਾਉਂਦਾ, ਫਿਰ ਉਹਨੂੰ ਵੱਡੀ ਕਰਦਾ, ਫਿਰ ਉਹਨੂੰ ਚੁੰਡੀ ਚੁੰਡੀ ਦੇ ਨਾਲ ਜਿਹੜੇ ਮਜ਼ਦੂਰ ਹੁੰਦੇ ਆ, ਦਿਹਾੜੀਏ ਹੁੰਦੇ ਆ, ਉਹ ਉਹਨੂੰ ਚੁੰਡੀ ਚੁੰਡੀ ਨਾਲ ਪੱਟ ਕੇ ਉਹਦੀਆਂ ਗੁੱਟੀਆਂ ਬੰਨ੍ਹਦੇ ਆ, ਫਿਰ ਉਹਨੂੰ ਵਾਹਣ 'ਚ ਲਿਜਾਂਦੇ ਆ, ਫਿਰ ਉਹਨੂੰ ਇੱਕ ਇੱਕ ਡੱਕਾ ਕਰਕੇ ਵਾਹਣ ਦੇ ਵਿੱਚ ਉਹਨੂੰ ਬੀਜਦੇ ਆ। ਫਿਰ ਜੱਟ ਜ਼ਿਮੀਂਦਾਰ 6 ਮਹੀਨੇ ਫਿਰ ਉਹਦੇ 'ਤੇ ਮਿਹਨਤ ਕਰਦਾ। ਮਿਹਨਤ ਕਰਨ ਤੋਂ ਬਾਅਦ ਜਦੋਂ ਝੋਨਾ ਪੱਕ ਜਾਂਦਾ, ਫਿਰ ਵੇਖੋ ਫਸਲ ਪੱਕਣ ਤੱਕ 6 ਮਹੀਨਿਆਂ ਦੇ ਵਿੱਚ ਕਿੰਨੀਆਂ ਹਵਾਵਾਂ ਵਗਦੀਆਂ, ਕਿੰਨੇ ਝੱਖੜ ਝੋਲੇ ਆਉਂਦੇ ਆ, ਕਿੰਨੀਆਂ ਮੁਸ਼ਕਲਾਂ ਦਾ ਕਿਸਾਨ ਨੂੰ ਸਾਹਮਣਾ ਕਰਨਾ ਪੈਂਦਾ। ਫਿਰ ਕਿਤੇ ਜਾ ਕੇ ਉਹ ਫਸਲ ਪੱਕਦੀ ਹੈ ਅਤੇ ਜਦੋਂ ਉਹ ਫਸਲ ਪੱਕ ਜਾਂਦੀ ਹੈ ਤਾਂ ਫਿਰ ਵੀ ਕਿਸਾਨ ਉਹ ਸੌਖੀ ਨਹੀਂ ਵੱਢ ਕੇ ਵੇਚ ਲੈਂਦਾ। ਫਿਰ ਵੀ ਕਿਸਾਨ ਉਹਨੂੰ ਪਹਿਲਾਂ ਦਿਹਾੜੀਏ ਲੱਭਦਾ, ਫਿਰ ਦਿਹਾੜੀਏ ਲੱਭ ਕੇ ਉਹਨੂੰ ਖੇਤ 'ਚੋਂ ਵੱਢ ਕੇ ਮੰਡੀ 'ਚ ਲਿਆਉਂਦਾ, ਫਿਰ ਮੰਡੀ 'ਚ ਉਹਨੂੰ ਤੋਲ ਲੱਗਦਾ, ਛਾਣ ਲੱਗਦਾ, ਫਿਰ ਮੰਡੀ 'ਚੋਂ ਗੱਡੀਆਂ 'ਚ ਲੋਡ ਹੁੰਦੀ ਆ, ਫਿਰ ਮਤਲਬ ਕਿ ਉਹ ਆੜ੍ਹਤੀਏ ਕੋਲ ਜਾਂਦੀ ਆ, ਆੜ੍ਹਤੀਆ ਫੇਰ ਕਿਤੇ ਜਾ ਕੇ ਕਿਸਾਨ ਦੇ ਖਾਤੇ 'ਚ ਪੈਸੇ ਪਾਉਂਦਾ। ਸੌਖੇ ਨਹੀਂ ਹੁੰਦੇ ਪੈਸੇ ਕਮਾਉਣੇ, ਕਿਸੇ ਵੀ ਕੰਮ ਦੇ ਵਿੱਚ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ। ਜੇ ਹੁਣ ਜੱਟ ਜ਼ਿਮੀਂਦਾਰ ਦੇ ਖੇਤ ਆਪਾਂ ਦਿਹਾੜੀ ਜਾਂਦੇ, ਜੇ ਜਾ ਕੇ ਆਪਾਂ ਉਹਦੇ ਖੇਤ 'ਚ ਕੰਮ ਨਾ ਕਰਾਂਗੇ, ਉਹਦੇ ਖੇਤ 'ਚ ਜਾ ਕੇ ਮਿਹਨਤ ਨਾ ਕਰਾਂਗੇ, ਚਾਹੇ ਉਹਨੇ ਆਪਾਂ ਨੂੰ ਵੱਟਾਂ ਘੜਨ 'ਤੇ ਲਾਇਆ, ਚਾਹੇ ਵੱਟਾਂ ਪੋਚਣ 'ਤੇ ਲਾਇਆ, ਚਾਹੇ ਉਹਨੇ ਆਪਾਂ ਨੂੰ ਕੋਈ ਵੀ ਕੰਮ ਖੇਤ 'ਚ ਦਿੱਤਾ, ਜੇ ਆਪਾਂ ਜੱਟ ਜ਼ਿਮੀਂਦਾਰ ਦੇ ਖੇਤ 'ਚ ਜਾ ਕੇ ਕੰਮ ਨਾ ਕਰਾਂਗੇ, ਕਿਸਾਨ ਦੇ ਖੇਤ 'ਚ ਵਿਹਲੇ ਬਹਿ ਜਾਂਗੇ ਜਾ ਕੇ, ਉਹਨੂੰ ਕਹਾਂਗੇ ਦਿਹਾੜੀ ਦੇ ਦੇ, ਤੇ ਵਿਹਲੇ ਬੈਠਿਆਂ ਤਾਂ ਬਈ ਕੋਈ ਨਹੀਂ ਦਿਹਾੜੀ ਦਿੰਦਾ, ਨਾ ਕੋਈ ਦੋ ਟਾਈਮ ਦੀ ਰੋਟੀ ਦਿੰਦਾ। ਕੋਈ ਵੀ ਕੰਮ ਆ, ਤੁਹਾਨੂੰ ਮਿਹਨਤ ਕਰਨੀ ਪੈਣੀ ਆ, ਫਿਰ ਜਾ ਕੇ ਤੁਹਾਨੂੰ ਮਿਹਨਤ ਦਾ ਫਲ ਮਿਲਦਾ, ਐਂ ਨਹੀਂ ਹੁੰਦਾ। ਹੁਣ ਤੁਸੀਂ ਕਿਸਾਨਾਂ ਵੱਲ ਹੀ ਵੇਖ ਲਓ ਵੀ ਕਿੰਨੇ 6-6 ਮਹੀਨੇ ਲਾ ਦਿੰਦੇ ਇਹ ਫਸਲ ਕੱਢਣ 'ਚ, ਤੇ ਐਡੀ ਛੇਤੀ ਤਾਂ ਹੁੰਦਾ ਨਹੀਂ ਵੀ ਫਸਲ ਬੀਜਤੀ ਤੇ ਪੈਸੇ ਦੇ ਤੇ ਉਹਨੇ ਦੂਜੇ ਆੜ੍ਹਤੀਏ ਨੇ ਪੈਸੇ ਦੇ ਤੇ, ਫਸਲ ਬੀਜਤੀ ਤੇ ਚੱਲ ਬਈ ਬਸ ਪੈਸੇ ਵੱਟੇ ਗਏ, ਐਂ ਨਹੀਂ ਹੁੰਦਾ। ਹਰ ਇੱਕ ਕੰਮ ਦੇ ਰੂਲ ਹੁੰਦੇ ਆ, ਉਹਨਾਂ ਗੱਲਾਂ ਨੂੰ ਜਿਵੇਂ ਕਿ YouTube 'ਤੇ ਵੀ ਕੁਛ ਰੂਲ ਆ, Facebook 'ਤੇ ਵੀ ਕੁਛ ਰੂਲ ਆ, ਉਹਨਾਂ ਨੂੰ ਆਪਾਂ ਫੋਲੋ ਕਰਨਾ ਹੁੰਦਾ, ਉਹਨਾਂ ਨੂੰ ਸਮਝਣਾ ਹੁੰਦਾ, ਤੇ ਸਮਾਂ ਤਾਂ ਲੱਗ ਹੀ ਜਾਂਦਾ ਹੈ ਨਾ। ਕੋਈ ਸੌਖਾ ਨਹੀਂ ਹੁੰਦਾ ਕੋਈ ਵੀ ਕੰਮ ਆ। ਤੇ ਜਦੋਂ ਆਪਾਂ ਮਿਹਨਤ ਕਰਦੇ ਆ, ਆਪਣੀ ਮਿਹਨਤ ਦਾ ਫਲ ਆਪਾਂ ਨੂੰ ਮਿਲਦਾ ਹੀ ਮਿਲਦਾ ਵਾ। ਤੇ ਸੋ ਐਂ ਨਾ ਕਿਹਾ ਕਰੋ ਵੀ ਤੁਸੀਂ ਆਪਦਾ ਕੰਮ ਕਰਨਾ ਛੱਡ ਦਿਓ, ਤੁਸੀਂ ਕਾਹਤੋਂ ਭਕਾਈ ਕਰਦੇ ਆ, ਜਦੋਂ ਤੁਹਾਨੂੰ ਕੋਈ ਇਨਕਮ ਨਹੀਂ ਆਉਂਦੀ, ਨਾ ਤੁਹਾਨੂੰ ਫੇਸਬੁੱਕ ਕੁਛ ਦਿੰਦਾ, ਨਾ ਤੁਹਾਨੂੰ YouTube ਕੁਛ ਦਿੰਦਾ। ਸਾਨੂੰ ਸਾਡੀ ਮਿਹਨਤ 'ਤੇ ਬਹੁਤ ਯਕੀਨ ਆ, ਸਾਨੂੰ ਫੇਸਬੁੱਕ ਵੀ ਕੁਛ ਦਊਗਾ, ਸਾਨੂੰ YouTube ਵੀ ਬਹੁਤ ਕੁਛ ਦਊਗਾ, ਕਿਉਂਕਿ ਸਾਨੂੰ ਆਪਦੀ ਮਿਹਨਤ 'ਤੇ ਵੀ ਬਹੁਤ ਵਿਸ਼ਵਾਸ ਆ ਤੇ ਸਾਨੂੰ ਪਰਮਾਤਮਾ 'ਤੇ ਵੀ ਬਹੁਤ ਵਿਸ਼ਵਾਸ ਆ, ਤੇ ਸਾਡੀ ਮਿਹਨਤ ਇੱਕ ਨਾ ਇੱਕ ਦਿਨ ਜ਼ਰੂਰ ਰੰਗ ਲਿਆਊਗੀ। ਸੋ ਐਵੇਂ ਨਾ ਕਿਹਾ ਕਰੋ ਕਿਸੇ ਨੂੰ ਵੀ ਤੁਸੀਂ ਆਹ ਕੰਮ ਕਰਨਾ ਛੱਡ ਦਿਓ। ਹਰ ਇੱਕ ਬੰਦੇ ਦਾ ਕੰਮ ਜਿਹੜਾ ਕਰਨਾ ਹੁੰਦਾ, ਉਹਦੀ ਆਦਤ ਬਣੀ ਹੁੰਦੀ ਹੈ, ਉਹਨੂੰ ਮਨ 'ਚ ਉਹਦੇ ਐਂ ਹੁੰਦਾ ਖੌਫ ਵੀ ਮੈਂ ਇਹ ਕੰਮ ਨੂੰ ਕਰਨਾ ਹੀ ਕਰਨਾ ਹੈ, ਠੀਕ ਆ। ਤੇ ਜਿਵੇਂ ਕੋਈ ਬੰਦਾ ਦਿਹਾੜੀ ਲੱਗ ਗਿਆ, ਉਹਨੂੰ ਐਂ ਹੁੰਦਾ ਵੀ ਮੈਂ ਦਿਹਾੜੀ ਕਰਾਂ ਤਾਂ ਮੈਨੂੰ ਤਾਂ ਪੈਸੇ ਮਿਲਣੇ ਆ। ਜੇ ਕੋਈ ਹੁਣ ਵੀਡੀਓ ਪਾਉਂਦਾ, ਜਦੋਂ ਤੁਹਾਨੂੰ ਪਤਾ ਹੁਣ ਸੋਸ਼ਲ ਮੀਡੀਆ 'ਤੇ ਰਹਿ ਗਈ ਹੈ ਨਾ, ਵੀਡੀਓ ਪਾਓ ਪੈਸੇ ਕਮਾਓ, ਜਿਹੜੇ ਪੜ੍ਹੇ ਲਿਖੇ ਉਹ ਤਾਂ ਨੌਕਰੀਆਂ ਕਰ ਲੈਂਦੇ ਆ, ਤੇ ਜਿਹੜਾ ਬੰਦਾ ਅਨਪੜ੍ਹ ਆ ਹੁਣ ਉਹ ਕੀ ਕਰੂਗਾ, ਹੈ ਨਾ? ਤੇ ਜੇ ਮਤਲਬ ਕਿ ਜੇ ਕੋਈ ਅਗਲਾ ਕਹਿ ਦਿੰਦਾ ਨੈੱਟ 'ਤੇ ਆ ਕੇ ਤੁਸੀਂ ਵੀਡੀਓ ਪਾਉਂਦੇ, ਨੈੱਟ 'ਤੇ ਬੋਲਣਾ ਵੀ ਬਹੁਤ ਔਖਾ, ਨੈੱਟ 'ਤੇ ਬੋਲਣਾ ਵੀ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ। ਪਹਿਲਾਂ ਆਪਾਂ ਨੂੰ ਵੀਡੀਓ ਬਣਾਉਣੀ ਪੈਂਦੀ ਆ, ਫਿਰ ਉਹਨੂੰ ਵੇਖਣਾ ਪੈਂਦਾ ਵੀ ਅਸੀਂ ਕਿਸੇ ਦੇ ਖਿਲਾਫ ਤਾਂ ਨਹੀਂ ਬੋਲਤਾ, ਅਸੀਂ ਕਿਸੇ ਨੂੰ ਗਲਤ ਤਾਂ ਨਹੀਂ ਬੋਲਤਾ, ਅਸੀਂ ਕਿਸੇ ਦੇ ਮਤਲਬ ਕਿ ਵੀ ਕਿਸੇ ਨੂੰ ਕੋਈ ਸਾਡੀ ਗੱਲ ਸੁਣ ਕੇ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ, ਜਾਂ YouTube Facebook ਇਸ ਗੱਲ ਨੂੰ ਐਕਸੈਪਟ ਕਰੂਗਾ ਜਾਂ ਨਾ ਕਰੂਗਾ। ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈਂਦੀਆਂ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਜਿਹੜੀ ਆਪਾਂ ਵੀਡੀਓ ਪਾਉਂਦੇ, ਵੀਡੀਓ ਪਾਉਣੀ ਕੋਈ ਆਸਾਨ ਨਹੀਂ ਹੁੰਦੀ ਗੀ ਵੀ ਵੀਡੀਓ ਬਣਾਤੀ ਤੇ ਵੀਡੀਓ ਪਾਤੀ ਤੇ ਚੱਲ ਚੱਲ ਗਈ। ਵੀਡੀਓ ਜਦੋਂ ਆਪਾਂ ਪਾਉਂਦੇ ਉਦੋਂ ਆਪਾਂ ਨੂੰ ਲੋਕਾਂ ਨੂੰ ਰੋਕਣਾ ਵੀ ਬਹੁਤ ਔਖਾ ਹੋ ਜਾਂਦਾ। ਜਦੋਂ ਹੁਣ ਆਪਾਂ ਵੀਡੀਓ ਪਾਉਂਦੇ ਹਾਂ, ਸਟਾਰਟਿੰਗ 'ਚ ਆਪਾਂ ਬੋਲਦੇ ਹਾਂ, ਆਪਾਂ ਵੇਖਦੇ ਹਾਂ ਵੀ ਹਾਂ ਕੋਈ ਰੁਕੂਗਾ ਤੁਹਾਡੀ ਵੀਡੀਓ ਨੂੰ, ਵੇਖੂਗਾ, ਤੁਹਾਨੂੰ ਵਿਊ ਆਉਣਗੇ। ਜੇ ਵਿਊ ਆਉਣਗੇ ਤਾਂ ਆਪਣੀ ਵੀਡੀਓ ਚੱਲਣੀ ਹੈ, ਜੇ ਵਿਊ ਨਾ ਆਏ ਤਾਂ ਆਪਣੀ ਵੀਡੀਓ ਚੱਲਣੀ ਨਹੀਂ ਹੈਗੀ। ਜੇ ਲੋਕ ਰੋਕਣਗੇ, ਵੇਖਣਗੇ, ਫੇਰ ਚੱਲਣੀ, ਆਪਣੀਆਂ ਗੱਲਾਂ ਨੂੰ ਸੁਣਨਗੇ, ਆਪਣੀਆਂ ਗੱਲਾਂ ਨੂੰ, ਆਪਣੇ ਚੈਨਲ ਨੂੰ ਫੋਲੋ ਕਰਨਗੇ, ਫੇਸਬੁੱਕ 'ਤੇ ਲਾ ਲਓ, YouTube 'ਤੇ ਲਾ ਲਓ। ਤੇ ਇਹ ਚੀਜ਼ਾਂ ਬਹੁਤ ਮਤਲਬ ਕਿ ਸੋਚਣ ਵਾਲੀਆਂ ਐ। ਜੋ ਕੋਈ ਵੀ ਕੰਮ ਆ ਕੋਈ ਸੌਖਾ ਨਹੀਂ। ਜੇ ਕੋਈ ਖੇਤੀ ਕਰਨੀ ਉਹ ਵੀ ਨਹੀਂ ਸੌਖੀ, ਜੇ ਵੀਡੀਓ ਪਾਉਣੀਆਂ ਉਹ ਵੀ ਨਹੀਂ ਸੌਖੀਆਂ, ਜੇ ਕਿਸੇ ਦੇ ਆਪਾਂ ਝਾੜੂ ਪੋਚਾ ਕਰਦੇ ਹਾਂ ਜਾਂ ਕਿਸੇ ਦੇ ਕੱਪੜੇ ਧੋਂਦੇ ਹਾਂ ਜਾਂ ਵਿਆਹਾਂ ਸ਼ਾਦੀਆਂ 'ਚ ਭਾਂਡੇ ਮਾਂਜਦੇ ਹਾਂ, ਮੈਂ ਕਹਿੰਦੀ ਕੋਈ ਵੀ ਕੰਮ ਕੋਈ ਵੀ ਸੌਖਾ ਨਹੀਂ ਹੈਗਾ।
ਸੋ ਐਂ ਨਾ ਕਿਹਾ ਕਰੋ ਵੀ ਤੁਸੀਂ ਨੈੱਟ ਤੇ ਐਵੇਂ ਕਾਹਤੋਂ ਬੋਲੀ ਜਾਂਦੇ। ਨੈੱਟ ਤੇ ਬਾਈ ਐਵੇਂ ਨਹੀਂ ਬੋਲਦੇ, ਕਿਸੇ ਗੱਲ ਕਰਕੇ ਬੋਲਦੇ ਆ, ਕਿਸੇ ਫਾਇਦੇ ਕਰਕੇ ਬੋਲਦੇ ਆ, ਆਪਦੀ ਮਿਹਨਤ ਤੇ ਵਿਸ਼ਵਾਸ ਯਕੀਨ ਕਰਕੇ ਬੋਲਦੇ ਆ। ਸਾਨੂੰ YouTube ਵੀ ਕੁਛ ਦਊਗਾ, ਸਾਨੂੰ ਫੇਸਬੁੱਕ ਵੀ ਬਹੁਤ ਕੁਛ ਦਊਗਾ। ਸਾਨੂੰ ਜਿਹੜੇ ਵੀ ਚੈਨਲ ਤੇ ਅਸੀਂ ਵੀਡੀਓ ਪਾਉਂਦੇ ਆ, ਸਾਨੂੰ ਉਮੀਦ ਆ, ਆਸ ਆ, ਅਸੀਂ ਤਾਂ ਕਰਕੇ ਵੀਡੀਓ ਪਾਉਂਦੇ ਆ। ਤੇ ਸੋ ਕਿਸੇ ਦੀ ਮਿਹਨਤ ਨੂੰ ਐਂ ਨਾ ਕਿਹਾ ਕਰੋ ਵੀ ਤੁਸੀਂ ਕਾਹਤੋਂ ਵੀਡੀਓ ਪਾਉਂਦੇ ਜਦੋਂ ਤੁਹਾਨੂੰ ਕੋਈ ਫਾਇਦਾ ਨਹੀਂ। ਸਾਨੂੰ ਬਹੁਤ ਫਾਇਦਾ, ਸਾਨੂੰ ਆਸ ਆ, ਸਾਨੂੰ ਪਰਮਾਤਮਾ ਤੇ ਵੀ ਵਿਸ਼ਵਾਸ ਆ, ਸਾਨੂੰ ਆਪਦੀ ਮਿਹਨਤ ਤੇ ਵੀ ਆਸ ਆ। ਤੇ ਸਪੋਰਟ ਕਰਿਆ ਕਰੋ। ਜਿੰਨੇ ਟਾਈਮ 'ਚ ਤੁਸੀਂ ਅਗਲੇ ਨੂੰ ਗੱਲਾਂ ਸੁਣਾਉਂਦੇ ਆ, ਗੱਲਾਂ ਕਰਦੇ ਆ, ਆਏਂ ਨਾ ਕਰ, ਆਏਂ ਨਾ ਕਰ, ਓਨੇ 'ਚ ਤੁਸੀਂ ਸਪੋਰਟ ਕਰਿਆ ਕਰੋ, ਅਗਲੇ ਦਾ ਹੌਸਲਾ ਵੱਧ ਜੇ, ਠੀਕ ਆ। ਤੇ ਤੁਸੀਂ ਐਂ ਨਾ ਕਿਹਾ ਕਰੋ ਵੀ ਤੁਹਾਨੂੰ ਮਤਲਬ ਕਿ ਆਏਂ ਆ ਜੋ ਫਲਾਨਾ ਢੀਂਗੜਾ, ਕੁਛ ਵੀ ਨਾ ਕਿਸੇ ਨੂੰ ਕਿਹਾ ਕਰੋ। ਹਰ ਇੱਕ ਬੰਦੇ ਦੀ ਆਪਦੀ ਆਪਦੀ ਮਤਲਬ ਕਿ ਮਤਲਬ ਆਪਦਾ ਆਪਦਾ ਮਨ ਹੁੰਦਾ ਹੈ ਵੀ ਮੈਂ ਕੀ ਕਰਨਾ, ਮੈਂ ਕੀ ਕਰਨਾ। ਕੋਈ ਵੀ ਬੰਦਾ ਗਲਤ ਨਹੀਂ ਕਰਦਾ, ਸਭ ਨੂੰ ਪਤਾ ਹੁੰਦਾ ਵੀ ਮੈਨੂੰ ਆਪਦੀ ਇੱਜ਼ਤ ਪਿਆਰੀ ਆ, ਹਨਾ। ਸਾਨੂੰ ਵੀ ਪਤਾ ਵੀ ਸਾਨੂੰ ਇੰਨੇ ਲੋਕ ਦੇਖਦੇ ਆ, ਹਾਏ ਤੁਹਾਨੂੰ ਇੰਨੇ ਲੋਕ ਦੇਖਦੇ, ਹਾਏ ਤੁਹਾਨੂੰ ਇੰਨੇ ਲੋਕ। ਮੈਨੂੰ ਵੀ ਇਸ ਗੱਲ ਦਾ ਪਤਾ ਵੀ ਮੈਂ ਵੀਡੀਓ ਪਾਉ ਬਾਹਰ ਤੱਕ ਜਾਂਦਾ, ਪੰਜਾਬ ਫਿਰ ਵੀਡੀਓ ਕਿੱਥੋਂ ਤੱਕ ਜਾਂਦਾ, ਕਿੰਨੇ ਲੋਕ ਦੇਖਦੇ ਆ, ਸਾਰੇ ਪਤਾ ਵੀ ਮੈਂ ਇੰਨਾ ਮੈਨੂੰ ਦੁਨੀਆ ਵੇਖਦੀ ਆ। ਤੇ ਕਿਸੇ ਨੂੰ ਵੀ ਵੱਧ ਘੱਟ ਨਾ ਬੋਲਿਆ ਕਰੋ, ਇੰਨੀ ਕੁ ਰਿਕੁਐਸਟ ਕਰਦੀ ਆ। ਬਾਕੀ ਵੀਡੀਓ ਜਿਹਨੇ ਮੇਰੀ ਪੂਰੀ ਵੇਖੀ, ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ, ਸ਼ੁਕਰੀਆ, thank you. Support ਕਰਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ, ਮਿਹਰਾਂ ਕਰੇ ਸੱਚੇ ਪਾਤਸ਼ਾਹ। ਸ਼ੁਕਰੀਆ ਜੀ, ਧੰਨਵਾਦ ਸਾਰਿਆਂ ਦਾ।